ਇੱਕ ਨਾ ਬਾਈ ਕੋਲੇ ਲੇਜ਼ਰ ਲੈਵਲਰ ਖੜਾ, ਕੰਪਿਊਟਰ ਕਰਾਹਾ। ਤੇ ਬਾਈ ਕਿਹੜਾ ਮਾਡਲ ਆ ਇਹ?
ਇਹ 2024 ਵੀਰੇ।
2024 ਮਾਡਲ ਆ। ਸਿਸਟਮ ਕਿਹੜਾ ਲੱਗਿਆ ਇਹਦੇ?
ਮੋਬਾ ਦਾ ਸਿਸਟਮ ਲੱਗਿਆ ਜੀ।
ਆਲ
ਆਲ ਸਾਰਾ ਕੁਝ, ਰਿਸੀਵਰ, ਟ੍ਰਾਂਸਮਿਟਰ ਸਾਰਾ ਕੁਝ ਮੋਬਾ ਦਾ ਜੀ।
ਠੀਕ ਹੈ, ਤੇ ਇਹਦੀਆਂ ਲੀਡਾਂ ਲੂਡਾਂ ਵਗੈਰਾ ਆਪਾਂ
ਸਾਰਾ ਕੁਝ ਨਾਲ ਹੈ ਜੀ, ਕੰਪਲੀਟ ਹੈ ਜੀ।
ਮਾਡਲ ਕਿਹੜਾ ਦਿਖਾ ਦੀ ਬਈ ਇਹਦਾ ਰੰਗ ਰੂਪ।
ਮਾਡਲ 24, 24 ਮਾਡਲ ਹੈ।
24 ਮਾਡਲ।
ਹਾਂਜੀ।
ਠੀਕ ਹੈ, 7 ਫੁੱਟ ਆ ਗਿਆ?
7 ਫੁੱਟਾ ਬਕਟ ਹੈ।
ਠੀਕ ਹੈ, ਬੈਕ ਤੋਂ ਵੀ ਦਿਖਾ ਦੀ ਗੱਗੀ ਰੰਗ ਰੂਪ ਦਾ।
ਬਿਲਕੁਲ ਨਵਾਂ ਪਿਆ ਸਾਰਾ ਕੁਝ।
ਥੋੜਾ ਜਿਹਾ ਚੱਲਿਆ ਹੋਇਆ ਹਨਾ ਬਾਈ?
ਥੋੜਾ ਚੱਲਿਆ ਹੋਇਆ।
ਠੀਕ, ਬਾਕੀ ਇਹਦਾ ਮੋਬਾ ਦਾ ਸਿਸਟਮ ਟਾਈਮ ਵੀ ਦੱਸਦਾ ਵੀ ਕਿੰਨੇ ਘੰਟੇ ਚੱਲਿਆ ਹੋਇਆ।
ਇਹ ਕੋਈ 400 ਘੰਟਾ ਚੱਲਿਆ ਹੋਣਾ ਜੀ।
ਠੀਕ ਹੈ, ਤੇ ਇਹਦੀ ਮੇਨ ਗੱਲ ਇਹਦੀ ਛੁਰੀ ਦਿਖਾ ਦੀ। ਛੁਰੀ ਇਹਦੀ ਉਹੋ ਜਿਹੀ ਉਹ ਪਈ ਆ, ਥੋੜੀ ਬਹੁਤੀ ਚੱਲੀ ਹੋਈ ਆ। ਤੇ ਬਾਈ ਕਿੰਨੇ ਕੁ ਪੈਸਿਆਂ ਦਾ ਇਹ?
ਇਹ 2 ਲੱਖ ਰੁਪਏ ਦਾ ਆਪਾਂ ਦੇ ਦਿਆਂਗੇ।
2 ਲੱਖ ਦਾ ਲੈਣ ਦੇਣਾ।
ਲੈਣ ਦੇਣ ਕੋਈ ਮਾਣ ਤਾਣ ਕਰ ਦਿਆਂਗੇ ਕੋਈ ਵੀਡੀਓ
ਮੌਕੇ ਤੇ ਮਾਣ ਤਾਣ ਕਰਦੇ ਆ। ਬਾਈ ਕਹਿੰਦਾ ਵੀ ਮੌਕੇ ਤੇ ਮਾਣ ਤਾਣ ਕਰ ਦਾਂਗੇ, ਕਿਸੇ ਨੇ ਲੈਣਾ ਹੈ। ਤੇ ਇਹਦੇ ਟੂਲ ਵੀ ਇੱਥੇ ਆ।
ਹਾਂਜੀ ਹਾਂਜੀ।
ਸਿਸਟਮ ਰੱਖਣਾ ਹੈ, ਕੁਝ ਵੀ ਰੱਖਣਾ ਨਾ, ਇੱਥੇ ਧਰ ਲਓ। ਤੇ 2 ਲੱਖ ਰੁਪਿਆ ਬਾਈ ਮੰਗਦਾ ਹੈ, ਮੌਕੇ ਤੇ ਡਿਸਕਾਊਂਟ ਵੀ ਕਰ ਦੂਗਾ। ਕਿਹੜਾ ਆ ਗਿਆ ਬਾਈ ਇਹ?
ਇਹ ਰਾਮਗੜੀਆ ਦੀ ਬਕਟ ਹੈ ਜੀ, ਰਾਮਗੜੀਆ ਫਰੀਦਕੋਟ ਦੀ ਬਣੀ ਹੈ।
ਠੀਕ ਹੈ, ਫਰੀਦਕੋਟ ਦੀ ਬੱਕੜ ਬਣੀ ਹੋਈ ਆ, ਹੈਵੀ ਚ ਬਣੀ ਹੋਈ ਆ ਨਾ ਬਾਈ?
Heavy, heavy.
ਜੇ ਕਿਸੇ ਬਾਈ ਨੇ ਲੈਣਾ ਹੈ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਗੱਲ ਕਰ ਲਿਓ ਬਾਈ ਰਮਨ ਨਾਲ।